ਕਰਦੇ ਆ, ਕੁਛ ਰਿਸ਼ਤੇ ਆ ਜਿਹੜੇ ਤੁਹਾਨੂੰ ਹਮੇਸ਼ਾ ਦੁੱਖ ਹੀ ਦਿੰਦੇ ਆ, ਤੇ ਉਹਨਾਂ ਰਿਸ਼ਤਿਆਂ ਦੇ ਬਾਰੇ ਦੇ ਵਿੱਚ ਜਾਂ ਉਸ ਵੇਲੇ ਸਾਨੂੰ ਕੀ ਕਰਨਾ ਚਾਹੀਦਾ, ਬਾਈਬਲ ਸਾਨੂੰ ਕੀ ਟੀਚ ਕਰਦਾ ਆ, ਆਓ ਅਸੀਂ ਸਿੱਖਾਂਗੇ। ਅਸੀਂ ਦੇਖਾਂਗੇ ਯੋਹੰਨਾ ਦੀ ਕਿਤਾਬ, ਨਿਊ ਟੈਸਟਾਮੈਂਟ ਦੇ ਵਿੱਚ ਬੁੱਕ ਆਫ ਜੌਨ, ਉਹਦਾ 15 ਨੰਬਰ ਅਧਿਆਏ, ਯੋਹੰਨਾ ਦੀ ਕਿਤਾਬ ਉਹਦਾ 15 ਅਧਿਆਏ ਤੇ ਉਹਦੀ 18 ਤੋਂ 20 ਨੰਬਰ ਆਇਤ ਜਿਹੜੀ ਹੈ ਨਾ, ਅਸੀਂ ਉਹਨੂੰ ਦੇਖਾਂਗੇ। ਇੱਥੇ ਲਿਖਿਆ, ਜੇ ਜਗਤ ਤੁਹਾਡੇ ਨਾਲ ਵੈਰ ਕਰਦਾ ਹੈ, ਤੁਸੀਂ ਜਾਣਦੇ ਹੋ ਜੋ ਉਹਨੇ ਤੁਹਾਤੋਂ ਅੱਗੇ ਮੇਰੇ ਨਾਲ ਵੈਰ ਕੀਤਾ, ਪਰ ਤੁਹਾਨੂੰ ਜਗਤ ਵਿੱਚੋਂ ਚੁਣ ਲਿਆ, ਇਸ ਕਰਕੇ ਜਗਤ ਤੁਹਾਡੇ ਨਾਲ ਵੈਰ ਕਰਦਾ ਹੈ। ਜਿਹੜੀ ਗੱਲ ਮੈਂ ਤੁਹਾਨੂੰ ਆਖੀ ਸੀ, ਚੇਤੇ ਰੱਖੋ। ਹਾਲੇਲੂਇਆ। ਸੋ ਵਚਨ ਕੀ ਦੱਸਦਾ ਸਾਨੂੰ? ਕਹਿੰਦਾ ਆ ਕਿ ਜਗਤ ਜਿਹੜਾ ਆ ਨਾ, ਉਹ ਤੁਹਾਡੇ ਨਾਲ ਵੈਰ ਕਰਦਾ ਆ। ਕਿਉਂ? ਕਿਉਂਕਿ ਤੁਹਾਡੇ ਤੋਂ ਪਹਿਲਾਂ ਜਗਤ ਨੇ ਮੇਰੇ ਨਾਲ ਵੈਰ ਕੀਤਾ ਆ। ਅਰੇ ਜੇ ਤੁਸੀਂ ਜਗਤ ਦੇ ਹੁੰਦੇ ਤਾਂ ਉਹ ਤੁਹਾਨੂੰ ਪਿਆਰ ਕਰਦਾ, ਤੁਸੀਂ ਇਸ ਜਗਤ ਦੇ ਹੈ ਹੀ ਨਹੀਂ ਹੋ। ਇਸ ਕਰਕੇ ਜਿਹੜਾ ਜਗਤ ਆ ਨਾ, ਉਹ ਤੁਹਾਡੇ ਨਾਲ ਵੈਰ ਰੱਖਦਾ ਆ, ਜਗਤ ਤੁਹਾਨੂੰ ਪਿਆਰ ਨਹੀਂ ਕਰਦਾ। ਔਰ ਕਹਿੰਦਾ, ਜਿਹੜੀ ਗੱਲ ਮੈਂ ਤੁਹਾਨੂੰ ਆਖੀ ਸੀ, ਤੁਸੀਂ ਚੇਤੇ ਰੱਖੋ ਭਈ ਦਾਸ ਆਪਣੇ ਮਾਲਕ ਨਾਲੋਂ ਵੱਡਾ ਨਹੀਂ। ਜੇ ਉਹਨਾਂ ਮੈਨੂੰ ਸਤਾਇਆ ਤਾਂ ਉਹ ਤੁਹਾਨੂੰ ਵੀ ਸਤਾਉਣਗੇ। ਜੇ ਉਹਨਾਂ ਮੇਰੇ ਬਚਨ ਦੀ ਪਾਲਣਾ ਕੀਤੀ ਤਾਂ ਤੁਹਾਡੇ ਦੀ ਵੀ ਪਾਲਣਾ ਕਰਨਗੇ। ਹਾਲੇਲੂਇਆ। ਸੋ ਵਚਨ ਕੀ ਦੱਸਦਾ? ਪ੍ਰਭੂ ਕਹਿੰਦੇ ਕਿ ਦੇਖੋ, ਜਿਹੜਾ ਇੱਕ ਚੇਲਾ ਆ ਨਾ, ਉਹ ਆਪਣੇ ਗੁਰੂ ਨਾਲ ਵੱਡਾ ਨਹੀਂ ਹੋ ਸਕਦਾ। ਸੋ ਜੋ ਗੁਰੂ ਦੇ ਨਾਲ ਹੋਇਆ ਆ ਨਾ, ਉਹ ਚੇਲਿਆਂ ਦੇ ਨਾਲ ਹੋਣਾ ਹੀ ਹੋਣਾ ਆ। ਤੇ ਸਾਡੇ ਗੁਰੂ ਨੂੰ, ਪ੍ਰਭੂ ਯਿਸੂ ਮਸੀਹ ਨੂੰ ਦੁਨੀਆ ਨੇ ਸਤਾਇਆ। ਇਹ ਦੁਨੀਆ ਦਾ ਨਾ ਸੁਭਾਅ ਆ। ਔਰ ਸੁਭਾਅ ਕੀ ਆ ਕਿ ਜਦੋਂ ਕੋਈ ਗੁਰੂ, ਪੀਰ, ਮਹਾਤਮਾ ਜੋ ਵੀ ਇਸ ਸੰਸਾਰ ਦੇ ਉੱਤੇ ਆਏ ਆ ਨਾ, ਜਦੋਂ ਉਹ ਸਿੱਖਿਆ ਦੇ ਰਹੇ ਸੀਗੇ, ਜਦੋਂ ਜਗਤ ਨੂੰ ਸਿਖਾ ਰਹੇ ਸੀ, ਉਦੋਂ ਸਾਰਾ ਜਗਤ ਉਹਨਾਂ ਦੀ ਸੁਣਦਾ ਨਹੀਂ ਸੀ। ਬਹੁਤ ਥੋੜ੍ਹੇ ਲੋਕੀ ਸੀਗੇ ਜਿਹੜੇ ਉਸ ਵੇਲੇ ਉਹਨਾਂ ਸਿੱਖਿਆਵਾਂ ਨੂੰ ਫੋਲੋ ਕਰਦੇ ਸੀ, ਉਹਨਾਂ ਦੇ ਉੱਤੇ ਚੱਲਦੇ ਸੀਗੇ। ਲੋਕੀ ਢੀਮਾਂ ਮਾਰਦੇ ਸੀ, ਲੋਕੀ ਉਹਨਾਂ ਦੇ ਮੂੰਹਾਂ ਤੇ ਥੁੱਕਦੇ ਸੀ, ਉਹਨਾਂ ਨੂੰ ਦੇਖ ਕੇ ਦਰਵਾਜ਼ੇ ਬੰਦ ਕਰਦੇ ਸੀ, ਲੋਕੀ ਉਹਨਾਂ ਨੂੰ ਕੁਰਾਹੀਏ ਕਹਿੰਦੇ ਸੀ, ਲੋਕੀ ਉਹਨਾਂ ਨੂੰ ਮੂਰਖ ਸੱਦਦੇ ਸੀ, ਇੱਥੋਂ ਤੱਕ ਕਿ ਪ੍ਰਭੂ ਯਿਸੂ ਮਸੀਹ ਨੂੰ ਤਾਂ ਸਲੀਬ ਦੇ ਉੱਤੇ ਵੀ ਦੇ ਦਿੱਤਾ ਗਿਆ। ਸੋ ਅੱਜ ਅਗਰ ਪਰਮੇਸ਼ਵਰ ਦੇ ਲੋਕਾਂ ਦੇ ਨਾਲ ਜਾਂ ਸੱਚ ਦੇ ਰਾਹ ਉੱਤੇ ਚੱਲਣ ਵਾਲਿਆਂ ਦੇ ਨਾਲ ਅਗਰ ਇਹ ਵਾਲੀਆਂ ਗੱਲਾਂ ਹੋ ਰਹੀਆਂ ਆ ਨਾ, ਤੇ ਇਹਦੇ ਵਿੱਚ ਤੁਸੀਂ ਕੋਈ ਦੁੱਖ ਤੇ ਕਸ਼ਟ ਦੀ ਗੱਲ ਨਾ ਜਾਣੋ। ਇਟ ਮੀਨ ਕਿ ਇਹਨਾਂ ਹੀ ਲੋਕਾਂ ਨੇ ਤੁਹਾਡੇ ਤੁਰ ਜਾਣ ਦੇ ਮਗਰੋਂ ਤੁਹਾਨੂੰ ਸਲਾਮਾਂ ਕਰਨੀਆਂ, ਤੁਹਾਨੂੰ ਮੱਥੇ ਟੇਕਣੇ ਆ, ਕਿਉਂਕਿ ਇਹਨਾਂ ਨੇ ਉਸ ਵੇਲੇ ਵੀ ਇਹਨਾਂ ਦੇ ਦਾਦੇ ਪੜਦਾਦਿਆਂ ਦਾ ਵੀ ਉਹੀ ਸੁਭਾਅ ਸੀਗਾ ਤੇ ਉਹ ਜੀਨਸ ਹੀ ਜਿਹੜੇ ਆ ਨਾ, ਉਹ ਮਨੁੱਖਾਂ ਦੇ ਵਿੱਚ ਜਿਹੜੇ ਆ, ਉਹ ਅਜੇ ਵੀ ਪਏ ਹੋਏ ਆ। ਤੇ ਉਹ ਇਦਾਂ ਹੀ ਕਰਦੇ ਆ ਕਿ ਜਦੋਂ ਕੋਈ ਚੰਗਾ ਵਿਅਕਤੀ ਸਿੱਖਿਆ ਦਿੰਦਾ ਆ, ਜਦੋਂ ਕੋਈ ਕੁਛ ਸਿਖਾਉਂਦਾ ਆ, ਉਸ ਵੇਲੇ ਇਹਨਾਂ ਨੇ ਕੁਛ ਨਹੀਂ ਸਿੱਖਣਾ।
ਪਰ ਜਦੋਂ ਉਹ ਚਲਿਆ ਗਿਆ, ਉਹਦੇ ਬਾਅਦ ਵਿੱਚ ਉਹਨਾਂ ਦੀਆਂ ਫੋਟੋਆਂ ਦੇ ਉੱਤੇ ਇਹਨਾਂ ਨੇ ਹਾਰ ਪਾਉਣੇ ਹੁੰਦੇ ਆ, ਉਹਨਾਂ ਦੇ ਬਾਅਦ 'ਚ ਉਹਨਾਂ ਦੀਆਂ ਤਾਰੀਫਾਂ ਕਰਨੀਆਂ ਹੁੰਦੀਆਂ। ਇਹ ਜਗਤ ਦਾ ਇੱਕ ਕਹਿ ਲਓ ਕਿ ਇਹਨਾਂ ਨੇ ਰੀਤ ਬਣਾਈ। ਤੁਸੀਂ ਦੇਖੋ, ਤੁਸੀਂ ਆਪਣੇ ਪਿੰਡ ਵਿੱਚ, ਆਪਣੇ ਨੇੜੇ ਤੇੜੇ ਜਦੋਂ ਤੁਸੀਂ ਦੇਖੋਗੇ ਤਾਂ ਤੁਸੀਂ ਉਹਦੇ ਵਿੱਚ ਦੇਖੋ ਕਿ ਉਹ ਲੋਕੀ ਜਿਨ੍ਹਾਂ ਨੂੰ ਉਹਨਾਂ ਦੇ ਧੀਆਂ ਪੁੱਤਾਂ ਨੇ ਪਾਣੀ ਦਾ ਗਲਾਸ ਤੱਕ ਨਹੀਂ ਪੁੱਛਿਆ, ਜਿਨ੍ਹਾਂ ਨੂੰ ਕਦੀ ਰੋਟੀ ਨਹੀਂ ਪੁੱਛੀ, ਜਿਨ੍ਹਾਂ ਦੇ ਕਦੀ ਕੱਪੜੇ ਵਿਚਾਰਿਆਂ ਦੇ ਪਜਾਮੇ ਜਿਹੜੇ ਆ ਨਾ ਉਹ ਸੁੰਗੜ ਕੇ ਗੋਡਿਆਂ ਤੱਕ ਚੜ੍ਹ ਗਏ। ਤੁਸੀਂ ਸਮਝ ਸਕਦੇ ਹੋ ਕਿ ਜਿਨ੍ਹਾਂ ਨੂੰ ਕਦੀ ਧੋਤਾ ਹੋਇਆ ਕੱਪੜਾ ਨਹੀਂ ਮਿਲਿਆ। ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਕਿ ਉਹਨਾਂ ਦੀਆਂ ਜਿਹੜੀਆਂ ਪੈਂਟਸ ਆ, ਪਜਾਮੇ ਆ ਨਾ, ਉਹ ਸੁੰਗੜ ਸੁੰਗੜ ਕੇ ਗੋਡਿਆਂ ਤੱਕ ਚੜ੍ਹ ਗਏ, ਮੈਲ ਦੇ ਨਾਲ ਆਕੜ ਗਏ ਉਹਨਾਂ ਦੇ ਕੱਪੜੇ। ਉਹਨਾਂ ਦੇ ਕੱਪੜੇ ਨਹੀਂ ਕਦੀ ਕਿਸੇ ਨੇ ਬਦਲਣ ਵਾਸਤੇ ਉਹਨਾਂ ਨੂੰ ਦਿੱਤੇ, ਕਦੀ ਕਿਸੇ ਨੇ ਫੜ ਕੇ ਉਹਨਾਂ ਨੂੰ ਨੁਹਾਇਆ ਨਹੀਂ। ਜਦ ਉਹ ਲੋਕੀ ਮਰ ਜਾਂਦੇ ਆ, ਚਾਹੇ ਉਹ ਔਰਤਾਂ ਚਾਹੇ ਉਹ ਮਰਦ, ਜਦ ਉਹ ਵਿਚਾਰੇ ਮਰ ਜਾਂਦੇ ਆ, ਫਿਰ ਪਿੱਛੇ ਸਾਰਾ ਪਿੰਡ ਜਿਹੜਾ ਆ ਨਾ ਉਹਨਾਂ ਦੀ ਕਿਰਿਆ ਦੇ ਉੱਤੇ, ਉਹਨਾਂ ਦੇ ਭੋਗ ਉੱਤੇ, ਉਹਨਾਂ ਦੇ ਫਿਊਨਰਲ ਦੇ ਉੱਤੇ, ਉਹਨਾਂ ਦੀ ਬਿਊਰੀਅਲ ਸਰਵਿਸ ਦੇ ਉੱਤੇ ਫਿਰ ਉਸ ਵੇਲੇ ਇਕੱਠੇ ਹੋਏ ਹੋਣਗੇ। ਔਰ ਫੇਰ ਜੀ ਉਹਨਾਂ ਦੀਆਂ ਸਿਫਤਾਂ ਕਰਨਗੇ, ਇੰਨੀ ਤਰੀਕ ਨੂੰ ਇਹ ਜੰਮੇ ਸੀ ਤੇ ਇੰਨੀ ਤਰੀਕ ਨੂੰ ਇਹ ਜਿਹੜਾ ਆ ਇਹ ਚਲੇ ਗਏ ਇਸ ਸੰਸਾਰ ਤੋਂ, ਜਹਾਨ ਤੋਂ ਕੂਚ ਕਰ ਗਏ ਆ। ਇਹ ਤਾਂ ਬੜੀ ਚੰਗੀ ਸ਼ਖਸੀਅਤ ਸੀ, ਇਹ ਤਾਂ ਗੁਰੂ ਪਰਮੇਸ਼ਵਰ ਦੇ ਨਾਲ ਬੜੇ ਜੁੜੇ ਹੋਏ ਸੀਗੇ, ਇਹ ਬੜੇ ਨਾਮ ਲੇਵਾ ਸੀਗੇ ਜੀ, ਇਹਨਾਂ ਦਾ ਇੱਦਾਂ ਸੀ, ਚੰਗੇ ਸੁਭਾਅ ਦੇ ਮਾਲਿਕ ਸੀ, ਬੜੇ ਗੁਣੀ ਗਿਆਨੀ ਸੀਗੇ। ਮਤਲਬ ਫਿਰ ਕੱਲਾ ਕੱਲਾ ਬੰਦਾ ਉੱਠ ਕੇ ਜਿਹੜਾ ਆ ਨਾ ਉਹਨਾਂ ਦੀਆਂ ਸਿਫਤਾਂ ਕਰੂਗਾ, ਉਹੀ ਜਿਹੜਾ ਉਹਨਾਂ ਦੇ ਜੀਂਦੇ ਜੀ ਉਹਨਾਂ ਨੂੰ ਬੁਲਾ ਕੇ ਰਾਜੀ ਨਹੀਂ ਸੀ। ਉਸ ਵੇਲੇ ਜਿਹੜਾ ਆ ਉਹ ਇਹ ਦੁਨੀਆ ਦੀ ਰੀਤ ਆ ਕਿ ਇਹਨਾਂ ਨੇ ਜੀਂਦਿਆਂ ਦੇ ਛਿੱਤਰ ਮਾਰਨੇ ਆ ਤੇ ਜਦੋਂ ਉਹ ਮਰ ਜਾਂਦੇ ਉਹਨਾਂ ਦੇ ਛਿੱਤਰ ਮੜਾ ਕੇ ਆਪਣੇ ਘਰਾਂ 'ਚ ਰੱਖ ਲੈਂਦੇ, ਉਹਨਾਂ ਦੇ ਹੀ ਜੁੱਤੀਆਂ ਮੁੜ ਕੇ ਮੜਾ ਮੜਾ ਕੇ ਰੱਖਣਗੇ, ਇਹ ਨਾ ਸਾਡੇ ਪਾਪਾ ਜੀ ਦੀ ਜੁੱਤੀ ਆ, ਇਹਨੂੰ ਮੈਂ ਆਪਣੇ ਨਾਲ ਹੀ ਰੱਖਣਾ। ਫਿਰ ਜਿਹਦੀ ਜੁੱਤੀ ਕਦੀ ਸਾਰੀ ਉਮਰ ਝਾੜ ਕੇ ਨਹੀਂ ਫੜਾਈ ਹਨਾ, ਉਸ ਪਾਪਾ ਜੀ ਦੀ ਜੁੱਤੀ ਨੂੰ, ਉਸ ਮੰਮੀ ਜੀ ਦੀ ਜੁੱਤੀ ਨੂੰ ਮੁੜ ਕੇ ਜੱਫੀਆਂ ਪਾਉਣਗੇ, ਜੁੱਤੀਆਂ ਮੜਾ ਮੜਾ ਕੇ ਰੱਖੀਆਂ ਉਹਨਾਂ ਨੇ। ਜੀਂਦੇ ਜੀ ਕਰੋ ਜੋ ਕਰਨਾ ਆ, ਜਿਹੜੀ ਕਦਰ ਕਰਨੀ ਹੈ ਨਾ। ਅਗਰ ਉਹਨਾਂ ਦੇ ਦਿਮਾਗ ਖਰਾਬ ਵੀ ਹੋ ਗਏ ਆ, ਕਈ ਵਾਰੀ ਮੈਂਟਲੀ ਡਿਸਆਰਡਰ ਹੋ ਜਾਂਦੇ ਆ ਬਿਮਾਰੀਆਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ, ਕਈ ਵਾਰੀ ਜਿਹੜਾ ਆ ਕੋਈ ਬੰਦਾ ਹਿੱਲ ਜਾਂਦਾ ਆ, ਪ੍ਰੋਬਲਮ ਹੋ ਜਾਂਦੀ ਆ ਉਹਨੂੰ, ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਤੁਸੀਂ ਹੁਣ ਉਹਦੀਆਂ ਜ਼ਮੀਨਾਂ ਖਾ ਲਈਆਂ, ਤੁਸੀਂ ਉਹਦਾ ਪੈਸਾ ਖਾ ਲਿਆ, ਤੁਸੀਂ ਉਹਦੀ ਸਾਰੀ ਜਵਾਨੀ ਖਾ ਲਈ ਆ, ਸਾਰੀ ਉਮਰ ਤੁਸੀਂ ਉਹਦੀ ਖਾ ਲਈ, ਤੇ ਜੇ ਇਸ ਵੇਲੇ ਤੁਹਾਡਾ ਸਾਂਭਣ ਦਾ ਵੇਲਾ ਆਇਆ ਤੇ ਤੁਸੀਂ ਹੁਣ ਕਿਨਾਰਾ ਕਰ ਗਏ ਆ ਤੇ ਤੁਸੀਂ ਹੁਣ ਉਹਨੂੰ ਸਾਂਭਣਾ ਨਹੀਂ ਆ ਤੇ ਇਹ ਤੇ ਕਮਲਾ ਆ ਇਸ ਲਈ ਨਹੀਂ ਸਾਂਭਣਾ। ਨਹੀਂ, ਹੁਣ ਜਿੰਨਾ ਬਚਪਨ ਦੇ ਵਿੱਚ ਇੱਕ ਬੱਚੇ ਨੂੰ ਮਾਤਾ ਪਿਤਾ ਦੀ ਜ਼ਰੂਰਤ ਹੁੰਦੀ ਹੈ ਨਾ, ਬਜ਼ੁਰਗੀ ਦੇ ਵਿੱਚ ਇੱਕ ਮਾਤਾ ਪਿਤਾ ਨੂੰ ਵੀ ਆਪਣੇ ਬੱਚਿਆਂ ਦੀ ਉਨੀ ਹੀ ਜ਼ਰੂਰਤ ਹੁੰਦੀ ਹੈ। ਜਿੱਦਾਂ ਬਚਪਨ ਮਾਤਾ ਪਿਤਾ ਤੋਂ ਬਿਨਾਂ ਸਹੀ ਨਹੀਂ ਜਾਂਦਾ, ਇਸੇ ਤਰ੍ਹਾਂ ਹੀ ਬੁਢਾਪਾ ਬੱਚਿਆਂ ਦੇ ਬਿਨਾਂ ਸਹੀ ਨਹੀਂ ਜਾਂਦਾ। ਤਾਂ ਬਹੁਤ ਜ਼ਰੂਰੀ ਆ ਕਿ ਅਸੀਂ ਆਪਣੇ ਮਾਤਾ ਪਿਤਾ ਦੀ ਬੁਢਾਪੇ ਦੇ ਵਿੱਚ ਜਿੰਨੀ ਸੇਵਾ ਕਰ ਸਕਦੇ ਹਾਂ ਉਨੀ ਸੇਵਾ ਕਰੀਏ, ਔਰ ਜਿੰਨਾ ਅਸੀਂ ਆਪਣੇ ਮਾਤਾ ਪਿਤਾ ਨੂੰ ਸੰਭਾਲ ਸਕਦੇ, ਜਿਸ ਤਰੀਕੇ ਨਾਲ ਅਸੀਂ ਉਹਨਾਂ ਨੂੰ ਬਲੈਸ ਕਰ ਸਕਦੇ ਹਾਂ, ਜੋ ਉਹਨਾਂ ਨੂੰ ਕੰਫਰਟ ਦੇ ਸਕਦੇ ਹਾਂ, ਜੋ ਹਮਦਰਦੀ ਅਸੀਂ ਦੇ ਸਕਦੇ, ਉਹ ਸਾਨੂੰ ਜ਼ਰੂਰੀ ਕਰਨੀ ਚਾਹੀਦੀ ਆ।
ਇਹ ਨਹੀਂ ਕਿ ਤੁਸੀਂ ਖੁਸ਼ੀ ਵਾਲੀਆਂ ਗੱਲਾਂ ਤਾਂ ਆਪਣੇ ਫਰੈਂਡਾਂ ਨਾਲ ਸੈਲੀਬ੍ਰੇਟ ਕਰ ਆਉਂਦੇ ਆ ਤੇ ਦੁੱਖ ਆਪਣੇ ਜਿਹੜੇ ਮਾਂ ਪਿਓ ਦੇ ਗੋਡੇ ਫੜ ਕੇ ਰੋਣੇ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਸ ਵੇਲੇ ਤੁਹਾਨੂੰ ਚਾਹੀਦਾ ਆ ਕਿ ਡੈਡੀ ਜ਼ਮੀਨ ਗਹਿਣੇ ਰੱਖ ਕੇ ਤੁਹਾਨੂੰ ਦੇ ਦੇਵੇ ਜਾਂ ਕੁਛ ਵੀ, ਤੇ ਜਿੱਦਣ ਕੋਈ ਖੁਸ਼ੀ ਦੀ ਗੱਲ ਹੋਈ ਤੇ ਉੱਦਣ ਫਰੈਂਡਾਂ ਨੂੰ ਫੋਨ ਕਰਨਾ, ਆ ਜਾਓ ਜੀ ਅੱਜ ਆਪਾਂ ਖਾਣ ਪੀਣ ਜਾਂਦੇ ਹਾਂ, ਕਿਤੇ ਪਾਰਟੀ ਸ਼ਾਰਟੀ ਕਰਨ ਜਾਂਦੇ ਹਾਂ। ਤਾਂ ਆਪਣੇ ਦੁੱਖ ਤੇ ਸੁੱਖ ਦੋਨੋਂ ਹੀ ਜਿਹੜੇ ਆ ਨਾ ਆਪਣੇ ਪੇਰੈਂਟਸ ਦੇ ਨਾਲ ਸੈਲੀਬ੍ਰੇਟ ਕਰਨੇ ਸਿੱਖੋ। ਸੋ ਵਚਨ ਸਾਨੂੰ ਦੱਸਦਾ, ਕਹਿੰਦਾ ਜੇ ਤੁਸੀਂ ਜਗਤ ਦੇ ਹੁੰਦੇ, ਜੇ ਤੁਸੀਂ ਇਹਨਾਂ ਲੋਕਾਂ ਦੇ ਹੁੰਦੇ ਜਿਹੜੇ ਤੁਹਾਨੂੰ ਨਫ਼ਰਤ ਕਰਦੇ ਆ, ਤੇ ਫਿਰ ਇਹ ਤੁਹਾਨੂੰ ਨਫ਼ਰਤ ਨਾ ਕਰਦੇ, ਫਿਰ ਇਹਨਾਂ ਨੇ ਤੁਹਾਨੂੰ ਪਿਆਰ ਕਰਨਾ ਸੀ। ਤੁਸੀਂ ਇਹਨਾਂ ਚੋਂ ਨਹੀਂ ਹੋ, ਤੁਸੀਂ ਇਹਨਾਂ ਤੋਂ ਵੱਖਰੇ ਹੋ। ਇਹਨਾਂ ਲੋਕਾਂ ਨੇ ਕਹਿੰਦਾ ਮੇਰੇ ਨਾਲ ਵੀ ਇਦਾਂ ਹੀ ਕੀਤਾ, ਇਹਨਾਂ ਨੇ ਪ੍ਰਭੂ ਯਿਸੂ ਮਸੀਹ ਦੇ ਨਾਲ ਵੀ ਇਦਾਂ ਹੀ ਕੀਤਾ, ਤੇ ਜਿਨ੍ਹਾਂ ਨੇ ਉਸ ਵੇਲੇ ਨਹੀਂ ਬਖਸ਼ਿਆ ਤੇ ਉਹਨਾਂ ਨੇ ਇਹਨਾਂ ਵੇਲਿਆਂ ਦੇ ਵਿੱਚ ਕੀ ਬਖਸ਼ਣਾ ਆ। ਸੋ ਇਸ ਲਈ ਜ਼ਰੂਰੀ ਆ ਕਿ ਅਸੀਂ ਸੈਡ ਹੋਣਾ ਤਾਂ ਬੰਦ ਕਰ ਦਈਏ, ਹਾਏ ਮੈਨੂੰ ਕੋਈ ਸਤਾ ਰਿਹਾ ਆ, ਹਾਏ ਮੈਨੂੰ ਕੋਈ ਇੱਦਾਂ ਕਿ ਮੈਂ ਤਾਂ ਸਹੀ ਰਾਹ 'ਤੇ ਚੱਲ ਰਿਹਾ ਆ, ਪਤਾ ਨਹੀਂ ਸੱਚ ਬੋਲਣ ਵਾਲਿਆਂ ਨੂੰ ਕਿਉਂ ਸਤਾਉਂਦੇ ਆ, ਕਿਉਂ। ਇਹਦੇ ਵਿੱਚ ਨਾ ਪਤਾ ਹੋਣ ਵਾਲੀ ਕਿਹੜੀ ਗੱਲ ਆ? ਉਹ ਵੱਖਰੀ ਗੱਲ ਆ ਕਿ ਤੁਸੀਂ ਪਤਾ ਨਹੀਂ ਲਾਉਣਾ ਚਾਹੁੰਦੇ, ਨਹੀਂ ਸਮਝਣਾ ਚਾਹੁੰਦੇ, ਤੁਸੀਂ ਅੰਧਕਾਰ 'ਚ ਰਹਿਣਾ ਚਾਹੁੰਦੇ ਆ, ਤੇ it's your will, ਇਹ ਤੁਹਾਡੀ ਮਰਜ਼ੀ ਆ। ਪਰ ਇਹ ਨਾ ਸੋਚੋ ਕਿ ਤੁਹਾਨੂੰ ਪਤਾ ਨਹੀਂ ਆ। ਪਤਾ ਆ ਕਿ ਅਸੀਂ ਸੱਚ ਦੇ ਰਾਹ ਤੇ ਚੱਲ ਰਹੇ, ਇਸ ਲਈ ਤਾਂ ਸਤਾਏ ਜਾ ਰਹੇ ਆ। ਇਹ ਸੱਚਾਈ ਨੂੰ ਨਾ ਪਸੰਦ ਕਰਨ ਵਾਲੇ ਲੋਕ ਆ, ਇਹਨਾਂ ਨੂੰ ਸੱਚਾਈ ਪਸੰਦ ਨਹੀਂ ਆ, ਇਸ ਲਈ ਇਹ ਲੋਕੀ ਜਿਹੜੇ ਆ ਇਹ ਤੁਹਾਡੇ ਨਾਲ ਪਿਆਰ ਨਹੀਂ ਕਰਨਗੇ। ਜਿਹੜੇ ਸੱਚਾਈ ਪਸੰਦ ਲੋਕ ਆ ਉਹੀ ਤੁਹਾਡੇ ਨਾਲ ਪਿਆਰ ਕਰਨਗੇ। ਚੋਰ ਨੂੰ ਸਾਧ ਪਸੰਦ ਨਹੀਂ ਆਏਗਾ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਕੋਈ ਵੀ ਉਹਨੂੰ ਇਸ ਰਾਹ ਤੋਂ ਵਾਪਸ ਮੋੜੇ। ਵਿਭਚਾਰ ਕਰਨ ਵਾਲੇ ਨੂੰ ਪਵਿੱਤਰ ਪੁਰਖ ਪਸੰਦ ਨਹੀਂ ਆਏਗਾ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਕੋਈ ਉਹਨੂੰ ਵਿਭਚਾਰ ਚੋਂ ਬਾਹਰ ਕੱਢੇ। ਸ਼ਰਾਬੀ ਨੂੰ ਸੋਫੀ ਪਸੰਦ ਨਹੀਂ ਆਊਗਾ, ਕਿਉਂਕਿ ਸ਼ਰਾਬੀ ਚਾਹੁੰਦਾ ਮੇਰੇ ਨਾਲ ਸ਼ਰਾਬ ਪੀਣ ਵਾਲਾ ਬੈਠੇ। ਇਸੇ ਤਰ੍ਹਾਂ ਜਿਹੜੇ ਲੋਕੀ ਧਾਰਮਿਕਤਾ ਦੇ ਵਿੱਚ ਚੱਲਦੇ ਆ ਉਹਨਾਂ ਨੂੰ ਧਾਰਮਿਕਤਾ ਵਾਲੇ ਲੋਕੀ ਪਸੰਦ ਆਉਣਗੇ, ਔਰ ਜਿਹੜੇ ਲੋਕੀ ਚੁਗਲੀਆਂ ਵਗੈਰਾ ਹੋਰ ਚੀਜ਼ਾਂ ਪਸੰਦ ਕਰਦੇ ਆ, ਦੁਨਿਆਵੀ ਚੀਜ਼ਾਂ ਜਿਨ੍ਹਾਂ ਨੂੰ ਪਸੰਦ ਆ, ਉਹਨਾਂ ਨੂੰ ਉੱਦਾਂ ਦੇ ਲੋਕੀ ਪਸੰਦ ਆਉਣਗੇ। ਸੋ ਤੁਸੀਂ ਦੇਖੋ ਕਿ ਅਗਰ ਕੋਈ ਸ਼ਰਾਬੀ ਕਿਸੇ ਹੋਰ ਪਿੰਡ ਦਾ ਆ, ਉਹ ਅੱਜ ਸਾਡੇ ਪਿੰਡ ਦੇ ਵਿੱਚ ਸ਼ਿਫਟ ਹੋ ਜਾਵੇ, ਉਹ ਇੱਥੇ ਕਿਰਾਏ 'ਤੇ ਮਕਾਨ ਲੈ ਲਵੇ, ਉਹਨੇ ਸਭ ਤੋਂ ਪਹਿਲਾਂ ਜਿਹੜਾ ਆ ਨਾ ਉਹਨੇ ਵਿਦ ਇਨ ਵੀਕ ਉਹਨੂੰ ਪਤਾ ਲੱਗ ਜਾਣਾ ਕਿਹੜੇ ਕਿਹੜੇ ਘਰ ਦੇ ਵਿੱਚ ਸ਼ਰਾਬ ਜਾਂਦੀ ਹੈ, ਕਿਹੜਾ ਕਿਹੜਾ ਵਿਅਕਤੀ ਜਿਹੜਾ ਆ ਨਾ ਉਹ ਸ਼ਰਾਬ ਪੀਂਦਾ ਆ, ਤਾਂ ਉਹ ਆਪਣੇ ਨਾਲ ਦੇ ਨੂੰ ਲੱਭ ਲੈਂਦਾ ਹੈ। ਸਭ ਤੋਂ ਪਹਿਲਾਂ ਉਹ ਠੇਕਾ ਲੱਭੇਗਾ ਕਿ ਕਿੱਥੋਂ ਕਿੱਥੋਂ ਸ਼ਰਾਬ ਮਿਲਦੀ ਆ। ਜੇ ਕੋਈ ਹੋਰ ਕੋਈ ਨਸ਼ਾ ਕਰਦਾ ਤੇ ਉਹਨੇ ਆਣ ਕੇ ਲੱਭ ਲੈਣਾ ਅੱਡਾ ਟਿਕਾਣਾ, ਭਾਵੇਂ ਪਿੰਡ ਬਦਲਿਆ ਉਹਨੇ ਫਿਰ ਵੀ ਲੱਭ ਲੈਣਾ ਅੱਡਾ ਟਿਕਾਣਾ ਕਿ ਕਿੱਥੋਂ ਨਸ਼ਾ ਮਿਲਦਾ ਹੈ। ਇਸੇ ਤਰ੍ਹਾਂ ਅਗਰ ਕੋਈ ਸਤਸੰਗ ਕਰਨ ਵਾਲਾ ਵਿਅਕਤੀ, ਕੋਈ ਗੁਰੂ ਘਰ ਜਾਣ ਵਾਲਾ ਵਿਅਕਤੀ, ਤੇ ਉਹ ਭਾਵੇਂ ਦੂਜੇ ਪਿੰਡ ਵਿੱਚ ਸ਼ਿਫਟ ਹੋਇਆ, ਉਹਨੇ ਸਭ ਤੋਂ ਪਹਿਲਾਂ ਕੰਮ ਗੁਰੂ ਘਰ ਲੱਭਣਾ, ਉਹਨੇ ਸਭ ਤੋਂ ਪਹਿਲਾਂ ਸਤਸੰਗੀ ਲੱਭਣਾ, ਉਹਨੇ ਸਭ ਤੋਂ ਪਹਿਲਾਂ ਜਿਹੜਾ ਆ ਕਿੱਥੇ ਪਰਮੇਸ਼ਵਰ ਦਾ ਨਾਮ ਸਿਮਰਨ ਜਪਿਆ ਜਾ ਸਕਦਾ, ਉਹਨੇ ਉਹ ਚੀਜ਼ਾਂ ਲੱਭਣਾ। ਜਿਹੜਾ ਜਿੰਮ ਦਾ ਪ੍ਰੇਮੀ ਆ, ਉਹ ਜਿੱਥੇ ਮਰਜ਼ੀ ਸ਼ਹਿਰ 'ਚ ਸ਼ਿਫਟ ਹੋ ਜਾਏ, ਉਹਨੇ ਸਭ ਤੋਂ ਪਹਿਲਾਂ ਜਿੰਮ ਲੱਭਣਾ ਕਿ ਨੇੜੇ ਤੇੜੇ ਜਿੰਮ ਕਿੱਥੇ ਆ। ਸੋ ਇਸੇ ਤਰੀਕੇ ਦੇ ਨਾਲ ਹੀ ਜਿਹੜੇ ਵਿਅਕਤੀ ਸਾਡੀ ਸੁਣਦੇ ਨਹੀਂ, ਉਹ ਸਾਡੀ ਕੈਟਾਗਰੀ ਦੇ ਹੈ ਹੀ ਨਹੀਂ। ਅਗਰ ਉਹ ਸਾਡੀ ਕੈਟਾਗਰੀ ਦੇ ਹੁੰਦੇ, ਅਗਰ ਉਹ ਸਾਡੇ ਨਾਲ ਦੇ ਹੁੰਦੇ, ਤਾਂ ਉਹ ਸਾਡੀ ਜ਼ਰੂਰ ਸੁਣਦੇ।
ਸਾਡੀਆਂ ਗੱਲਾਂ ਉਹਨਾਂ ਨੂੰ ਪਸੰਦ ਨਹੀਂ ਆਉਂਦੀਆਂ। ਜਿਵੇਂ ਤੁਸੀਂ ਦੇਖੋ ਕਿ ਆਪਾਂ ਬਹੁਤ ਸਾਰੇ ਲੋਕੀ ਆ ਜਿਹੜੇ ਧਾਰਮਿਕਤਾ ਦੀ ਰਾਹ ਤੇ ਚੱਲੇ ਹੋਏ ਆ ਜਾਂ ਸੱਚਾਈ ਦੀ ਰਾਹ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸਾਡਾ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਜਾ ਕੇ ਮਨ ਨਹੀਂ ਲੱਗੇਗਾ। ਕਿਉਂ? ਕਿਉਂਕਿ ਉਹ ਗੱਲਾਂ ਉਹਨਾਂ ਦੀਆਂ ਹੋਰ ਆ। ਉਹਨਾਂ ਨੇ ਫਲਾਨੇ ਦੇ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਉਹਨੇ ਉਹਨੂੰ ਕੁੱਟਤਾ, ਉਹਨੇ ਮਾਰਤਾ, ਉਹ ਉਹਦੇ ਪੈਸੇ ਕੱਢ ਕੇ ਲੈ ਗਿਆ, ਉਹ ਖਾ ਗਿਆ, ਉਹਨਾਂ ਨਾਲ ਬੋਲਣਾ ਛੱਡ ਦਿੱਤਾ, ਉਹ ਕਹਿੰਦੇ ਤੂੰ ਸਾਡੇ ਨਾਲ ਵੜੀ, ਉਹ ਕਹਿੰਦਾ ਤੂੰ ਵੀ ਨਾ ਸਾਡੇ ਵੜੀ, ਉਹਨੇ ਉਹਨੂੰ ਕਹਿ ਦਿੱਤਾ ਫੀਨਾ ਜਿਹਾ, ਉਹਨੇ ਕਹਿ ਦਿੱਤਾ ਕੱਦੂ ਜਿਹਾ। ਤਾਂ ਇਹੀ ਗੱਲਾਂ ਉਹਨਾਂ ਦੇ ਚੱਲੀ ਜਾਣੀਆਂ ਤੇ ਤੁਹਾਨੂੰ ਇਹ ਗੱਲਾਂ ਪਸੰਦ ਨਹੀਂ ਆਉਣੀਆਂ। ਇਸ ਲਈ ਉਹਨਾਂ ਦੀਆਂ ਗੱਲਾਂ ਤੇ ਤੁਹਾਡੀਆਂ ਰਲਣੀਆਂ ਨਹੀਂ। ਨਾ ਤੇ ਤੁਸੀਂ ਉਹਨਾਂ ਨੂੰ ਪਸੰਦ ਆਉਣੇ, ਕਹਿਣਾ ਉੱਦਾਂ ਸਾਨੂੰ ਮਿਲਣ ਆਇਆ ਸੀਗਾ ਤੇ ਮੂੰਹ ਦੇ ਉੱਤੇ ਟੇਪ ਲਾ ਕੇ ਬੈਠਾ ਹੋਇਆ ਸੀਗਾ ਕਿ ਕੋਈ ਇੱਕ ਗੱਲ ਤੇ ਨਹੀਂ ਉਹਨੇ ਕੀਤੀ, ਵੱਡਾ ਬਾਬਾ, ਵੱਡਾ ਸਾਧ, ਇੱਦਾਂ ਹੀ ਕਰੀ ਜਾਂਦਾ ਸੀ ਜਿੱਦਾਂ ਬੜਾ ਬੜਾ ਹੀ ਬਾਹਲਾ ਹੀ ਰੱਬ ਦਾ ਨਾਲ ਜੁੜਿਆ ਹੋਵੇ ਤੇ ਸਾਨੂੰ ਭਲਾ ਪਤਾ ਨਹੀਂ ਰੱਬ ਕੀ ਆ। ਮਤਲਬ ਅਗਰ ਤੁਸੀਂ ਕੋਈ ਗੱਲ ਕਰੋਗੇ, ਤੁਸੀਂ ਰਿਲੇਟਡ ਕਰੋਗੇ ਆਪਣੇ ਲਾਈਫ ਸਟਾਈਲ ਦੇ, ਉਹ ਗੱਲ ਉਹਨਾਂ ਦੀ ਲਾਈਫ ਸਟਾਈਲ ਦੇ ਨਾਲ ਮੈਚ ਨਹੀਂ ਕਰਦੀ, ਰਾਈਟ? ਇਸ ਕਰਕੇ ਉਹਨਾਂ ਨੂੰ ਨਾ ਤਾਂ ਤੁਸੀਂ ਚੰਗੇ ਲੱਗੋਗੇ, ਉਹਨਾਂ ਦੀਆਂ ਗੱਲਾਂ ਤੁਹਾਡੇ ਲਾਈਫ ਸਟਾਈਲ ਨਾਲ ਮੈਚ ਨਹੀਂ ਕਰਦੀਆਂ, ਇਸ ਲਈ ਤੁਹਾਨੂੰ ਉਹ ਚੰਗੇ ਨਹੀਂ ਲੱਗਣਗੇ। ਤਾਂ that's why ਕਈ ਵਾਰੀ ਪ੍ਰੋਬਲਮ ਹੋ ਜਾਂਦੀ ਆ। ਪਰ ਅਗਰ ਇਹ ਪ੍ਰੋਬਲਮ ਹੁੰਦੀ ਆ ਤਾਂ ਉਸ ਵੇਲੇ ਇਹ ਅੰਡਰਸਟੈਂਡ ਕਰੋ ਕਿ ਸਾਡੀ ਕੈਟਾਗਰੀ ਵੱਖਰੀ ਵੱਖਰੀ ਆ, ਪਰ ਹਾਂ ਸਾਡੇ ਕੁਛ ਫਰਜ਼ ਆ, ਅਸੀਂ ਉਹ ਫਰਜ਼ ਨਿਭਾਉਣੇ ਹੀ ਆ। ਸਮਝ ਰਹੇ ਹੋ? ਘਰ ਦੇ ਵਿੱਚ ਇੱਕ ਬੱਚਾ ਵਕਾਲਤ ਕਰ ਰਿਹਾ ਹੈ ਤੇ ਦੂਜਾ ਬੱਚਾ ਡਾਕਟਰ ਦਾ ਕੋਰਸ ਕਰ ਰਿਹਾ। ਹੁਣ ਦੋਨੋਂ ਦੀ ਲਾਈਨ ਵੱਖਰੀ ਆ। ਜਿਹੜਾ LLB ਕਰ ਰਿਹਾ ਆ ਨਾ, ਉਹਦਾ ਸਿਲੇਬਸ ਕੰਪਲੀਟਲੀ ਵੱਖਰਾ ਆ, ਉਹਦੀ ਐਜੂਕੇਸ਼ਨ ਕੰਪਲੀਟਲੀ ਡਿਫਰੈਂਟ ਆ, ਔਰ ਜਿਹੜਾ ਮੈਡੀਕਲ ਲਾਈਨ ਦੇ ਵਿੱਚ ਆ ਉਹਦਾ ਸਾਰਾ ਸਿਸਟਮ ਵੱਖਰਾ ਆ। ਪਰ ਇਹ ਥੋੜ੍ਹੀ ਭੁੱਲ ਜਾਣਾ ਆ ਕਿ ਉਹ ਮੇਰਾ ਭਰਾ ਜਾਂ ਭੈਣ ਆ, ਆਪਸ ਵਿੱਚ ਅਸੀਂ ਭੈਣ ਭਰਾ ਹੀ ਆ। LLB ਵਾਲੇ ਨੇ ਜਦੋਂ ਵੀ ਗੱਲ ਕਰਨੀ ਆ ਤੇ ਉਹਨੇ ਆਪਣਾ ਤਰਕ ਰੱਖ ਕੇ ਕਰਨੀ।